ਓਏ ਓਏ, ਆ ਕੌਣ ਤੈਅ ਲਾਊਗਾ?
ਲਾ ਯਾਰ, ਸਵੇਰ ਦਾ ਟਾਈਮ ਆ, ਤੁਸੀਂ ਕੰਮ ਕਰਵਾਉਣਾ ਸ਼ੁਰੂ।
ਵਿਹਲਾ ਖੜਾ ਇੱਥੇ। ਸਾਰਾ ਟਾਈਮ ਦੇਖ ਕਿੰਨਾ ਹੋ ਗਿਆ।
ਦੋ ਵੱਜ ਗਏ।
ਹਾਂ, ਸੁੱਤਾ ਉੱਠਿਆ। ਜੇ ਉਹ ਭਾਜੀ ਕੰਮ ਕਰ ਸਕਦੇ, ਤੂੰ ਨਹੀਂ ਕਰ ਸਕਦਾ?
ਯਾਰ ਫਿਰ ਤੁਸੀਂ ਵੀ ਕਰ ਲਓ ਕੰਮ।
ਉਹ ਕੰਮ ਤੂੰ ਕਰਦਾ ਕਿ ਮੈਂ ਕਰਦਾ ਤੇਰੇ ਕੋਲੇ?
ਤੁਸੀਂ ਕਰਦੇ ਹੋ, ਮੈਂ ਕਰਦਾ ਤੁਹਾਡੇ, ਮੈਂ ਕਰਦਾ ਮੈਂ।
ਚੱਲ ਤੈਅ ਲਾ।
ਆਹ,
ਓਏ ਉਹ ਤਾਂ ਤੈਅ ਲੱਗੇ ਹੋਇਆ, ਆ ਲਾ।
ਜੀਣਾ ਹਰਾਮ ਕੀਤਾ ਪਿਆ ਮੇਰਾ।
ਸਾਲੇ ਕੱਪੜੇ ਸੁੱਟਤੇ ਸਾਰੇ।
ਉਹ ਮੈਂ ਨਹੀਂ ਸੁੱਟੇ, ਉਹ ਦੇਖ ਲਓ ਫੇਰ ਆ ਗਿਆ ਇੱਥੇ।
ਓਏ ਤੂੰ ਸਾਲਾ ਇੱਥੇ ਵੀ ਆ ਗਿਆ।
ਉਹ ਤੈਅ ਲਾਈ ਹੋਈ ਸੀਗੀ ਮੈਂ।
ਉਹ ਛੱਡ ਦੇ ਭਰਾਵਾ ਖਹਿੜਾ ਸਾਡਾ, ਜਿੱਥੇ ਜਾਂਦੇ ਉੱਥੇ ਹੀ ਆ ਜਾਂਦਾ। ਮੈਂ ਕਿਹਾ ਜੇ ਆਪਾਂ ਮਰ ਮੁਰ ਗਏ, ਨਰਕ ਚ ਗਏ, ਇਹਨੇ ਉੱਥੇ ਵੀ ਆ ਜਾਣਾ ਧਾਰ ਲੈਣ।
ਉੱਥੇ ਆ ਕੇ ਵੀ ਇਹਨੇ ਐ ਕਰੀ ਜਾਣਾ ਐ।
ਹਾਂ ਹਾਂ ਤੱਥਿਆ, ਹੁਣ ਦੱਸ ਕੀ ਚਾਹੀਦਾ ਤੈਨੂੰ? ਓਏ ਅੱਛਾ, ਅੱਗੇ ਵੀ ਬੋਲ ਲਾ ਭਰਾਵਾ।
ਅਰਸੀ ਹੈਗੀ ਆ।
ਬਰਸੀ
ਓਏ ਹਲੇ ਤਾਂ ਸੱਤ ਮਹੀਨੇ ਹੋਏ ਆ, ਸਾਲ ਤਾਂ ਹੋਇਆ ਨਹੀਂ, ਪਹਿਲਾਂ ਹੀ ਆ ਗਿਆ ਵਧਾਈ ਮੰਗਣ ਉਹਦੀ।
ਕਿਹੜੀ ਤੇਰੀ ਪਰਦਾਦੇ ਦੀ ਬਰਸੀ ਆ ਓਏ? ਸੱਤ ਮਹੀਨੇ ਹੋਏ ਆ। ਹੈਂ, ਕਿਹੜੀਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਹੁਣ?
ਓ ਅਰਸੀ, ਅਰਸੀ ਹੈਗੀ ਆ।
ਬਰਫੀ ਹੈਗੀ ਆ ਇੱਥੇ ਨਾ ਮੋੜ ਤੇ ਹਲਵਾਈ ਆ, ਮੰਨਾ ਹਲਵਾਈ, ਉਹਦੇ ਕੋਲ ਲੈ ਲਾ।
ਠੀਕ ਆ। ਓਏ ਅਰਫੀ ਨੀ, ਅਰਸੀ ਅਰਸੀ ਆਉਣ ਵਾਲੀ ਹਰਸੀ।
ਅੱਛਾ, ਉਹ ਤਾਂ ਮਰ ਗਿਆ ਵੀਰੇ, ਮਰ ਗਿਆ ਉਹ ਤਾਂ।
ਸਾਨੂੰ ਨਹੀਂ ਪਤਾ, ਉਹ ਬਾਹਰ ਦਰਜੀ ਬੈਠ। ਹਾਏ ਹਾਏ, ਉਹਦੀ ਗੱਲ ਕਰਦਾ? ਉਹ ਚੰਗਾ ਬੰਦਾ ਸੀਗਾ ਯਾਰ ਉਹ।
ਹਾਂ ਮਰ ਗਿਆ। ਹਾਂ,
ਉਹ ਯਾਰ ਪਤਾ ਕਿ ਉਹ ਯਾਰ ਮੈਨੂੰ
ਓ
ਕਬਜ਼ ਹੋਈ ਸੀ ਉਹਨੂੰ, ਅੰਦਰ ਹੀ ਰਹਿ
ਕਬਜ਼ ਹੋ ਗਈ ਸੀ।
ਅੰਦਾ ਨਹੀਂ ਯਾਰ,
ਗਿਆ ਕੰਮ ਸਾਰਾ।
ਹਾਏ ਹਾਏ।
ਅੰਦਾ ਹੀ
ਹਾਂ,
ਹਾਂ
ਆਉਣ ਵਾਲੀ ਹਰਸੀ।
ਖਾਣ ਵਾਲੀ ਕਿਹੜੀ ਹੁੰਦੀ ਓਏ?
ਉਹ ਹਾਨ ਵਾਲੀ ਨਹੀਂ, ਆਉਣ ਵਾਲੀ।
ਵੀਰੇ ਪਾਨ ਮੰਗੀ ਜਾਂਦਾ ਓਏ।
ਉਰੇ ਆ, ਉਰੇ। ਨਹੀਂ ਨਹੀਂ, ਓਏ ਇੱਕ ਮਿੰਟ, ਇਹਨੂੰ ਗੱਲ ਦੱਸਣੀ ਕੰਨ ਚ। ਉਰੇ ਸਾਰਾ ਕੱਪੜੇ ਦੀ ਦੁਕਾਨ ਆ ਤੇ ਬਰਫੀ ਮੰਗਣ ਆ ਗਿਆ ਇੱਥੇ।
ਆ
ਇੱਥੇ ਇੱਥੇ ਜਰਸੀਆਂ ਜੁਰਸੀਆਂ ਤੇ ਕੱਪੜੇ ਮਿਲਦੇ ਆ।
ਹਾਂ
ਆ ਹਰਸੀ ਹਰਸੀ ਆ
ਕੀ ਜਰਸੀ? ਓ ਸ਼ੁਕਰ ਆ ਭਰਾਵਾ, ਜਾ ਲੈ ਕੇ ਆ ਓਏ। ਭਾਜੀ ਜਰਸੀ ਦਿਓ।
ਜਰਸੀ ਦੇ ਦੋ।
ਓਏ ਤੂੰ ਖਹਿੜਾ ਨਹੀਂ ਛੱਡਦਾ ਸਾਲਾ ਤੂੰ।
ਆ ਇਹਨੂੰ ਆਈ ਜਾਂਦੇ ਆ ਆ ਹੋਟਾ ਇਹਨੂੰ ਐਓ
ਓਏ ਯਾਰ ਭਾਜੀ ਨੂੰ ਨੌਲੇਜ ਆ, ਇਹ ਪਾਥੀ ਬੰਦਾ ਯਾਰ ਇਹ।
ਓਏ ਲੈ ਕੇ ਆ ਓਏ।
ਆ ਲੈ <laughs> ਚੱਕ, ਇਹ ਆ ਲੈ। ਜਿੰਮ ਲੱਗ ਗਿਆ ਤੂੰ?
ਆ ਮੈਂ ਥੋੜੇ ਦਿਨ ਇਲਾਂ ਹੀ ਐਮ ਹੱਗਿਆ ਵਾਂ।
ਕੇਲਾ ਖਾ ਕੇ ਗਿਆ ਸੀ?
ਹੱਗ ਕੇ ਆਇਆ।
ਏਲਾ ਨਹੀਂ, ਹੈਲਡ ਹੈਲਡ।
ਵਿਹਲੜਾ ਕਹਿੰਦਾ ਮੈਂ।
ਤੁਹਾਡੇ ਵਰਗਾ ਹੀ ਆ,
ਕੀ ਬੋਲਿਆ?
ਠੀਕ ਆ।
ਕੀ ਬੋਲਿਆ?
ਮੇਰੇ ਵਰਗਾ ਹੀ ਆ, ਮੇਰੇ ਵਰਗਾ ਹੀ ਆ।
ਠੀਕ ਆ।
ਇਹਦੇ ਇਹਦੇ ਨਾਲ ਇਹਨੂੰ ਹਾਮਾ ਵੀ ਦੇ ਦੋ।
ਮਾਮੀ ਨਾ ਦੇ ਦਈਏ ਸਾਲਾ ਪਜਾਮਾ ਜਾਂ ਮਾਮਾ ਪਜਾਮਾ।
ਮਾਮੀ
ਅੱਛਾ ਪਜਾਮਾ, ਪਜਾਮਾ, ਪਜਾਮਾ ਲੈ, ਪਜਾਮਾ ਲੈ ਕੇ ਭਾਜੀ ਨੂੰ ਕੰਮ ਲਾਇਆ ਤੂੰ।
ਆ
ਵੀਰੇ ਪਜਾਮਾ ਲੈ ਕੇ ਆਇਓ,
ਓਏ ਸਾਲਾ
ਪਜਾਮਾ ਲਿਆਓ।
ਕਿਹਦੇ ਵਾਸਤੇ ਲਿਆਣਾ?
ਕਿਹਦੇ ਵਾਸਤੇ ਲਿਆਉਣਾ?
ਵੀਰੇ, ਪਜਾਮਾ ਰੱਖਿਆ, ਉਹ ਤਾਂ ਭੱਜ ਗਿਆ।
ਤੂੰ ਇੱਥੇ ਕੀ ਕਰਦਾ ਸਾਲਿਆ? ਫੜ ਕੇ ਲਿਆ, ਇੱਥੋਂ ਵੀ ਲੁੱਟਿਆ ਗਿਆ। ਜਲਦੀ ਜਾ ਸਾਲਿਆ, ਜਰਸੀ, ਓਏ ਜਰਸੀ ਲੈ ਗਿਆ।
ਉਹ ਲਫਾਫਾ ਦੇ ਦੋ ਉਹਨੂੰ, ਦੇਣਾ ਵੀ ਆ।
ਹੇ ਯਾਰ, ਜਿੱਥੇ ਜਾਓ ਸਾਲਾ ਉੱਥੇ ਹੀ ਲੁੱਟ ਕੇ ਲੈ ਜਾਂਦਾ। ਥੱਥਾ ਮੇਰੀਆਂ ਜੜਾਂ 'ਚ ਬੈਠਾ।